ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਆਪਣੇ ਆਪ ਨੂੰ ਹੀ ਦੱਸ ਰਹੀ ਹੈ ਕਿ ਸਕੂਲ ਜਿਸ ਤਰ੍ਹਾਂ ਇਹਨਾਂ ਨੇ ਬਣਾਏ ਨੇ, ਇਹੀ ਬਣਾ ਰਹੇ ਆ, ਪਹਿਲਾਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਇਹ ਬਿਲਕੁਲ ਗਲਤ ਹੈ।
ਤੁਹਾਡੇ ਸਕੂਲ ਦੇ ਤੁਹਾਡੇ ਸਮੇਂ ਦੇ ਵਿੱਚ ਕੀ ਹਾਲਾਤ ਸੀਗੇ ਤੇ ਹੁਣ ਜਿਹੜਾ ਨੀਂਹ ਪੱਥਰ ਰੱਖਿਆ ਕੀ ਹੈ?
ਸਾਡੇ ਸਕੂਲ ਦੇ ਵਿੱਚ ਬਾਥਰੂਮ ਬਿਲਕੁਲ ਨਵੇਂ ਅਸੀਂ ਬਣਾਏ ਔਰ ਚੰਗੀ ਕੰਡੀਸ਼ਨ ਵਿੱਚ ਹੈ। ਜੇ ਹੁਣ ਉਹਨਾਂ ਨੂੰ ਰੰਗ ਕਰਕੇ ਜੇ ਸਰਕਾਰ ਕਲੇਮ ਕਰੇ ਕਿ ਅਸੀਂ ਬਣਾਏ ਨੇ, ਇਹ ਸਾਰੀ ਦੁਨੀਆ ਨੂੰ ਪਤਾ। ਇਹੋ ਜਿਹੀਆਂ ਨੀਤੀਆਂ, ਇਹੋ ਜਿਹੇ ਪ੍ਰਚਾਰ ਨਾਲ ਸਰਕਾਰ ਕੋਈ ਆਪਣੇ ਆਪ ਨੂੰ ਬਹੁਤ ਵਧੀਆ ਦੱਸ ਨਹੀਂ ਸਕਦੀ।
ਮੌਜੂਦਾ ਸਰਕਾਰ ਨੂੰ ਹੁਣ ਕਿਉਂ ਲੱਗਦਾ ਕਿ ਜੋ ਕੁਝ ਕੀਤਾ ਅਸੀਂ ਕੀਤਾ, ਅੱਜ ਤੋਂ ਪਹਿਲਾਂ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ education ਹੈ ਹੀ ਨਹੀਂ ਸੀ?
ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਹੀ ਅੱਜ ਤੋਂ ਕੋਈ ਪੰਜ ਦਸ ਸਾਲ ਜੇ ਆਪਾਂ ਪਹਿਲਾਂ ਦੀ ਗੱਲ ਕਰ ਲਈਏ, ਸਾਰੇ ਦੇ ਸਾਰੇ I A S, I I P S, P C S, ਹੋਰ ਵੀ ਆਫੀਸਰ ਕੇਡਰ 'ਚ ਜਿਹੜੇ ਵੀ ਅਫਸਰ ਆਉਂਦੇ ਸੀ, ਉਹ ਸਾਰੇ ਇਹਨਾਂ ਸਰਕਾਰੀ ਸਕੂਲਾਂ ਤੋਂ ਪੜ੍ਹ ਕੇ ਬਣੇ ਆ।
ਸਾਡੇ education ਮਿਨਿਸਟਰ ਨੂੰ ਕਿਉਂ ਲੱਗਦਾ ਵੀ ਸੱਤਰ ਸਾਲ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਤੋਂ ਬਾਥਰੂਮ ਹੀ ਨਹੀਂ ਕਹਿੰਦੇ ਬਣੇ?
ਇੱਕ ਬਾਥਰੂਮ ਨੂੰ ਰੰਗ ਕੇ ਰੋਗਨ ਕਰਕੇ ਨਹੀਂ ਨਵਾਂ ਬਾਥਰੂਮ ਬਣ ਜਾਂਦਾ। ਬਾਥਰੂਮ ਪਹਿਲਾਂ ਹੀ ਬਣੇ ਨੇ ਔਰ ਰੰਗ ਰੋਗਨ ਵੀ ਉਹਨਾਂ ਨੂੰ ਹੋਏ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਪੰਜਾਬ ਦੀ bhgwantmaan ਸਰਕਾਰ ਹੈ ਜਿਹੜੀ ਦੋ ਮੁੱਦਿਆਂ ਦੇ ਉੱਤੇ ਬੜੀ ਸਖਤੀ ਦੇ ਨਾਲ ਕੰਮ ਕਰ ਰਹੀ ਹੈ। ਕਹਿੰਦੇ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਨੀਤੀ ਜਿਹਦੇ ਉੱਤੇ ਕੰਮ ਕੀਤਾ ਜਾ ਰਿਹਾ। ਹਰ ਰੋਜ਼ ਤੁਸੀਂ ਦੇਖਦੇ ਹੋ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਨੇ, ਵਿਧਾਇਕ ਨੇ, ਹੋਰ ਅਹੁਦੇਦਾਰ ਨੇ, ਸਰਕਾਰੀ ਸਕੂਲਾਂ ਦੇ ਵਿੱਚ ਜਾਂਦੇ ਨੇ। ਕਿਤੇ ਕਮਰਿਆਂ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਕਿਤੇ ਬਾਥਰੂਮਾਂ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਕਿਤੇ ਇਮਾਰਤਾਂ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ। ਸਾਡੇ ਨਾਲ ਸੀਨੀਅਰ ਨੇਤਾ ਸਰਦਾਰ ਪਾਲ ਸਿੰਘ ਗਰੇਵਾਲ ਨੇ, ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀ ਲੁਧਿਆਣਾ ਦੇ, ਕੌਂਸਲਰ ਰਹੇ ਨੇ ਕਈ ਵਾਰ। ਗੱਲਬਾਤ ਕਰਦੇ ਆ ਕਿ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਨੂੰ ਕਿਵੇਂ ਦੇਖਦੇ ਆ, ਅੱਜ ਤੋਂ ਪਹਿਲਾਂ ਸਰਕਾਰੀ ਸਕੂਲ ਕਿੱਦਾਂ ਦੇ ਸੀ, ਕਿੰਨਾ ਕਿ ਸਿੱਖਿਆ ਨੀਤੀ ਦੇ ਨਾਲ ਸਕੂਲਾਂ ਦਾ ਸੁਧਾਰ ਹੋਇਆ, ਕਿੰਨੇ ਕੁ ਸਕੂਲ ਬਦਲੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਬਾਈ ਜੀ, ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੀ ਸਿੱਖਿਆ ਨੀਤੀ, ਇਹੋ ਜਿਹੀਆਂ ਨੀਤੀਆਂ ਤਾਂ ਹਰ ਸਰਕਾਰ ਬਣਾਉਂਦੀ ਰਹੀ ਹੈ, ਪਰ ਜਿਸ ਤਰੀਕੇ ਨਾਲ ਇਹਨੂੰ ਹਾਈਲਾਈਟ ਕੀਤਾ ਜਾ ਰਿਹਾ ਹੈ, ਇਹ ਕੋਈ ਸ਼ਲਾਘਾਯੋਗ ਨਹੀਂ ਹੈ। ਜਿਸ ਤਰ੍ਹਾਂ ਸਰਕਾਰ ਆਪਣੇ ਆਪ ਨੂੰ ਹੀ ਦੱਸ ਰਹੀ ਹੈ ਕਿ ਸਕੂਲ ਜਿਸ ਤਰ੍ਹਾਂ ਇਹਨਾਂ ਨੇ ਬਣਾਏ ਨੇ, ਇਹੀ ਬਣਾ ਰਹੇ ਆ, ਪਹਿਲਾਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਇਹ ਬਿਲਕੁਲ ਗਲਤ ਹੈ। ਬਹੁਤ ਕੁਝ ਸਰਕਾਰੀ ਸਕੂਲਾਂ 'ਚ ਪਿਛਲੀਆਂ ਦੋ ਸਰਕਾਰਾਂ ਵਿੱਚ ਹੋਇਆ, ਬਹੁਤ ਸਾਰੀਆਂ ਬਿਲਡਿੰਗਸ ਰੈਨੋਵੇਟ ਹੋਈਆਂ ਨੇ। ਸਾਡੇ ਆਪਣੇ ਸਕੂਲ, ਸਾਡੇ ਜਮਾਲਪੁਰ ਦੋ ਸਕੂਲ ਹੈ, ਦੋਨਾਂ ਦੀਆਂ ਬਿਲਡਿੰਗਾਂ ਟੋਟਲੀ ਨਵੀਆਂ ਬਣੀਆਂ ਪਿਛਲੀ ਦੋ ਟਨਿਓਰਸ ਦੇ ਵਿੱਚ। ਬਾਕੀ ਜੋ ਇਹ ਬਾਥਰੂਮਸ ਦੀ ਬਹੁਤ ਵੱਡੀ ਗੱਲ ਹੈ, ਇੱਕ ਬਾਥਰੂਮ ਦਾ ਉਦਘਾਟਨ ਕਰਦੇ ਨੇ ਔਰ ਉਹਦੇ 'ਤੇ ਪੱਥਰ ਲਗਾਇਆ ਜਾਂਦਾ ਅਤੇ ਬਾਥਰੂਮ ਤਾਂ ਜਦੋਂ ਦਾ ਮੈਂ ਵੀ ਆਪਣੇ ਸ- ਪਰ ਸਰਕਾਰੀ ਸਕੂਲਾਂ 'ਚ ਹੀ ਪੜ੍ਹਿਆ ਅਤੇ ਸਰਕਾਰੀ ਕਾਲਜ 'ਚ ਹੀ ਪੜ੍ਹਿਆ, ਲੇਕਿਨ ਹਰ ਸਕੂਲ 'ਚ ਬਾਥਰੂਮ ਤਾਂ ਪਹਿਲਾਂ ਵੀ ਸੀਗੇ, ਇਹ ਨਹੀਂ ਵੀ ਬਾਥਰੂਮ ਨਹੀਂ ਸੀਗੇ, ਬਾਥਰੂਮ ਸੀਗੇ। ਬਹੁਤ ਸਕੂਲਾਂ ਵਿੱਚ ਬਹੁਤ ਵਧੀਆ ਕੰਡੀਸ਼ਨ ਦੇ ਬਾਥਰੂਮ ਵੀ ਹੈਗੇ ਨੇ। ਸਾਡੇ ਸਕੂਲ ਦੇ ਵਿੱਚ ਬਾਥਰੂਮ ਬਿਲਕੁਲ ਨਵੇਂ ਅਸੀਂ ਬਣਾਏ ਔਰ ਚੰਗੀ ਕੰਡੀਸ਼ਨ ਵਿੱਚ ਹੈ। ਜੇ ਹੁਣ ਉਹਨਾਂ ਨੂੰ ਰੰਗ ਕਰਕੇ ਜੇ ਸਰਕਾਰ ਕਲੇਮ ਕਰੇ ਕਿ ਅਸੀਂ ਬਣਾਏ ਨੇ, ਇਹ ਸਾਰੀ ਦੁਨੀਆ ਨੂੰ ਪਤਾ। ਇਹ ਸਾਰੇ ਸਟੂਡੈਂਟਸ ਜਿਹੜੇ ਉੱਥੇ ਪੜ੍ਹਦੇ ਨੇ, ਉਹਨਾਂ ਦੇ ਮਾਪੇ ਜਿਹੜੇ ਕਿ ਸਕੂਲ ਵਿੱਚ ਅਕਸਰ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਪਤਾ। ਇਹੋ ਜਿਹੀਆਂ ਨੀਤੀਆਂ, ਇਹੋ ਜਿਹੇ ਪ੍ਰਚਾਰ ਨਾਲ ਸਰਕਾਰ ਕੋਈ ਆਪਣੇ ਆਪ ਨੂੰ ਬਹੁਤ ਵਧੀਆ ਦੱਸ ਨਹੀਂ ਸਕਦੀ, ਲੇਕਿਨ ਕੁਛ ਕਰਨਾ ਚਾਹੀਦਾ, ਕੁਛ ਕਰਕੇ ਫਿਰ ਉਹ ਆਪਣੇ ਆਪ ਦੀ ਇਹ ਪ੍ਰਾਪਤੀ ਨੂੰ ਹਾਈਲਾਈਟ ਕਰੇ ਤਾਂ ਪਤਾ ਲੱਗਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਬਾਈ ਜੀ, ਜਿਵੇਂ ਇਲਾਕੇ ਦੇ ਸਰਪੰਚ ਹੁੰਦਾ ਹੈ, ਕੌਂਸਲਰ ਹੁੰਦਾ ਹੈ, ਉਹ 'ਚ ਇੱਕ ਕਮੇਟੀ ਬਣ ਜਾਂਦੀ ਹੈ ਸਕੂਲ ਦੀ, ਉਹਦਾ ਮੁਖੀਆ ਵੀ ਹੁੰਦਾ। ਤੁਸੀਂ ਵੀ ਲੰਮਾ ਸਮਾਂ ਕੌਂਸਲਰ ਰਹੇ ਹੋ ਨਾ, ਤੁਹਾਡੇ ਸਕੂਲ ਦੇ ਤੁਹਾਡੇ ਸਮੇਂ ਦੇ ਵਿੱਚ ਕੀ ਹਾਲਾਤ ਸੀਗੇ ਤੇ ਹੁਣ ਜਿਹੜਾ ਨੀਂਹ ਪੱਥਰ ਰੱਖਿਆ ਕੀ ਹੈ?
ਸਾਡੇ ਸਕੂਲ 'ਚ ਮੈਂ ਬਹੁਤ ਲੰਮੇ ਸਮੇਂ ਤੋਂ ਇਸ ਸਕੂਲ ਦਾ ਪ੍ਰਧਾਨ ਰਿਹਾ, ਜਿਹੜੀ ਇਹਨਾਂ ਦੀ ਪੀਟੀਏ ਕਮੇਟੀ ਹੁੰਦੀ ਹੈ। ਟੋਟਲੀ ਪੁਰਾਣਾ ਸਕੂਲ ਢਾਹ ਕੇ ਅਸੀਂ ਨਵਾਂ ਬਣਾਇਆ ਪਿਛਲੀਆਂ ਦੋ ਸਰਕਾਰਾਂ 'ਚ, ਦੋ ਹਜ਼ਾਰ ਸੱਤ ਤੋਂ ਲੈ ਕੇ ਜੋ ਸਰਕਾਰ ਆਈ ਹੈ ਔਰ ਪਿਛਲੀ ਸਰਕਾਰ ਤੱਕ ਸੌ ਪਰਸੈਂਟ ਅਸੀਂ ਉਹ ਜਿਹੜਾ ਸਕੂਲ ਆ, ਪੁਰਾਣੀ ਬਿਲਡਿੰਗ ਢਾਹ ਕੇ ਨਵੀਂ ਬਣਾਈ ਹੈ। ਔਰ ਇਸ ਤੋਂ ਵੀ ਅੱਗੇ ਇਹ ਦੱਸਣ ਵਾਲੀ ਗੱਲ ਹੈ ਕਿ ਅਸੀਂ ਇੰਨੀ ਵਧੀਆ ਸਾਡੀ ਕਮੇਟੀ ਨੇ ਸੁਪਰਵਿਜ਼ਨ ਕੀਤੀ ਸੀ ਕਿ ਅੱਠ ਕਮਰਿਆਂ ਦੀ ਗ੍ਰਾਂਟ ਵਿੱਚੋਂ ਅਸੀਂ ਉਸ ਸਕੂਲ ਵਾਸਤੇ ਇੱਕ ਹਾਲ ਤਿਆਰ ਕੀਤਾ, ਜਿਹੜਾ ਕਿ ਸ਼ਾਇਦ ਹੀ ਤੁਹਾਨੂੰ ਕਿਤੇ ਇਹ ਦੇਖਣ ਨੂੰ ਮਿਲਿਆ ਹੋਵੇ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਹੁਣ ਤਾਂ ਸਿਰਫ ਇੱਕ ਕਮਰਾ ਜਿਹੜਾ ਕਿ ਉੱਪਰ ਅਸੀਂ ਚਾਰ ਕਮਰੇ ਥੱਲੇ ਔਰ ਚਾਰ ਕਮਰੇ ਉੱਪਰ, ਥੱਲੇ ਹਾਲ ਥਾ ਹਾਲ ਦੇ ਉੱਪਰ ਇੱਕ ਚਾਰ ਕਮਰੇ, ਉਹਦੇ ਉੱਪਰ ਫਿਰ ਚਾਰ ਕਮਰੇ ਅਸੀਂ ਬਣਾਏ, ਲੇਕਿਨ ਥੋੜ੍ਹੀ ਜਗ੍ਹਾ ਬਚਦੀ ਸੀ, ਇੱਕ ਕਮਰਾ ਉੱਥੇ ਹੋਰ ਬਣ ਸਕਦਾ ਸੀ, ਜਿਹੜਾ ਕਿ ਸਾਡੀ ਪਲੈਨਿੰਗ ਦੇ ਵਿੱਚ ਅਗਲੀ ਜਿਹੜੀ ਹੈਗੀ ਹੈ ਗ੍ਰਾਂਟ ਮਿਲਣੀ ਸੀ ਉਹਦੇ ਵਿੱਚ ਉਹ ਬਣਿਆ ਬਣਨਾ ਸੀ।
ਮਤਲਬ ਕਿ ਪੈਸੇ ਅੱਠ ਕਮਰਿਆਂ ਦੇ ਮਿਲੇ?
ਅਗਲੀ ਗ੍ਰਾਂਟ ਆਈ ਔਰ ਕਮਰਾ ਬਣ ਗਿਆ। ਉਹ ਇੱਕ ਕਮਰੇ ਦਾ ਇਹਨਾਂ ਨੇ ਉਦਘਾਟਨ ਕੀਤਾ, ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਬਾਕੀ ਸਾਰਾ ਸਕੂਲ ਅਸੀਂ ਜਦੋਂ ਅਸੀਂ ਸਾਡੀ ਕਮੇਟੀ ਸੀ ਉਸ ਦੇ ਦੌਰਾਨ ਬਣਿਆ। ਉਸ ਵੇਲੇ ਦੇ ਜਿਹੜੇ ਸਾਡੇ ਟੀਚਰ ਸਾਹਿਬਾਨ ਸੀ, ਮੁੱਖ ਅਧਿਆਪਕ ਸੀ, ਉਹਨਾਂ ਦਾ ਵੀ ਬੜਾ ਯੋਗਦਾਨ ਰਿਹਾ।
ਬਾਈ ਜੀ, ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਬਹੁਤ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਜਿਹੜੇ ਲੋਕ ਸੀਗੇ ਵੱਡੇ ਵੱਡੇ ਅਹੁਦਿਆਂ ਤੇ ਰਹੇ, ਕੇਂਦਰ ਦੇ ਵਿੱਚ ਮੰਤਰੀ ਰਹੇ। ਤੁਸੀਂ ਵੀ ਕਿਹਾ ਮੈਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਿਆ, ਤੁਹਾਡੇ ਜਿਹੜੇ ਬ੍ਰਦਰ ਨੇ ਉਹ ਵੀ ਚੰਗੇ ਉੱਚ ਅਹੁਦਿਆਂ ਤੇ ਰਹੇ ਨੇ, ਵੱਡੇ ਅਹੁਦਿਆਂ ਤੇ ਰਹੇ ਨੇ। ਫਿਰ ਇਸ ਮੌਜੂਦਾ ਸਰਕਾਰ ਨੂੰ ਹੁਣ ਕਿਉਂ ਲੱਗਦਾ ਕਿ ਜੋ ਕੁਝ ਕੀਤਾ ਅਸੀਂ ਕੀਤਾ, ਅੱਜ ਤੋਂ ਪਹਿਲਾਂ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ education ਹੈ ਹੀ ਨਹੀਂ ਸੀ?
ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਕਿ ਇਹ ਜੋ ਸਰਕਾਰੀ ਸਕੂਲ ਨੇ, ਇਹ ਪਹਿਲਾਂ ਵੀ ਸੀਗੇ ਔਰ ਇਹਨਾਂ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਹੀ ਅੱਜ ਤੋਂ ਕੋਈ ਪੰਜ ਦਸ ਸਾਲ ਜੇ ਆਪਾਂ ਪਹਿਲਾਂ ਦੀ ਗੱਲ ਕਰ ਲਈਏ, ਸਾਰੇ ਦੇ ਸਾਰੇ I A S, I I P S, P C S, ਹੋਰ ਵੀ ਆਫੀਸਰ ਕੇਡਰ 'ਚ ਜਿਹੜੇ ਵੀ ਅਫਸਰ ਆਉਂਦੇ ਸੀ, ਉਹ ਸਾਰੇ ਇਹਨਾਂ ਸਰਕਾਰੀ ਸਕੂਲਾਂ ਤੋਂ ਪੜ੍ਹ ਕੇ ਬਣੇ ਆ। ਉਸ ਵਕਤ ਜੋ ਕਨਵੈਂਟ ਸਕੂਲਾਂ ਦੀ ਆਪਾਂ ਗੱਲ ਕਰੀਏ ਜਾਂ ਜਿਹੜੇ ਪਬਲਿਕ ਸਕੂਲ ਹੈ, ਇਹ ਦੋ ਹਜ਼ਾਰ ਤੋਂ ਪਹਿਲਾਂ ਤਾਂ ਬਹੁਤੀ ਹੋਂਦ ਵਿੱਚ ਹੈ ਹੀ ਨਹੀਂ ਸੀ, ਬਹੁਤ ਘੱਟ ਸਕੂਲ ਸੀਗੇ। ਲੇਕਿਨ ਉਸ ਤੋਂ ਬਾਅਦ ਇਹ ਜਿਹੜੇ ਪਬਲਿਕ ਸਕੂਲ ਔਰ ਕਨਵੈਂਟ ਸਕੂਲ ਆ ਪਿਛਲੇ ਪੰਦਰਾਂ ਜਾਂ ਵੀਹ ਸਾਲਾਂ ਦੇ ਵਿੱਚ ਇਹ ਆਪਣੀ ਨਵੀਂ ਹੋਂਦ ਵਿੱਚ ਆਏ।
ਫਿਰ ਸਾਡੇ education ਮਿਨਿਸਟਰ ਨੂੰ ਕਿਉਂ ਲੱਗਦਾ ਵੀ ਸੱਤਰ ਸਾਲ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਤੋਂ ਬਾਥਰੂਮ ਹੀ ਨਹੀਂ ਕਹਿੰਦੇ ਬਣੇ?
ਇਹ ਤਾਂ ਕਹਿਣ ਦੀ ਗੱਲ ਹੈ, ਲੇਕਿਨ ਇਸ ਗੱਲ ਦਾ ਜੋ ਤੁਹਾਡਾ ਪ੍ਰੈਸ ਹੈ ਔਰ ਜੋ ਸਾਡੇ ਅਖਬਾਰ ਦੇ ਨੁਮਾਇੰਦੇ ਨੇ, ਉਹ ਜਾ ਕੇ ਸਕੂਲਾਂ 'ਚ ਦੇਖ ਕੇ ਔਰ ਇਹਦੇ ਬਾਰੇ ਚੰਗੀ ਜਾਣਕਾਰੀ ਦੇ ਸਕਦੇ ਨੇ ਕਿ ਕਿੰਨੇ ਸਕੂਲਾਂ ਵਿੱਚ ਇਹਨਾਂ ਨੇ ਨਵੇਂ ਬਾਥਰੂਮ ਬਣਾਏ ਨੇ। ਇੱਕ ਬਾਥਰੂਮ ਨੂੰ ਰੰਗ ਰੋਗਨ ਕਰਕੇ ਨਹੀਂ ਨਵਾਂ ਬਾਥਰੂਮ ਬਣ ਜਾਂਦਾ। ਬਾਥਰੂਮ ਪਹਿਲਾਂ ਹੀ ਬਣੇ ਨੇ ਔਰ ਰੰਗ ਰੋਗਨ ਵੀ ਉਹਨਾਂ ਨੂੰ ਹੋਏ ਹੋਏ ਨੇ, ਲੇਕਿਨ ਆਪਣੀ ਸ਼ੋਹਰਤ ਵਾਸਤੇ ਉਹਨਾਂ ਨੂੰ ਦੁਬਾਰਾ ਇਹ ਰੰਗ ਕਰਕੇ ਇਹ ਤਾਂ ਲੋਕਾਂ ਦੀ ਵਾਹ ਵਾਹ ਖੱਟਣਾ ਚਾਹੁੰਦੇ ਨੇ।
ਲਾਸਟ ਸਵਾਲ ਹੈ ਮੇਰਾ, ਯੁੱਧ ਨਸ਼ਿਆਂ ਵਿਰੁੱਧ ਦੂਜੀ ਮੁਹਿੰਮ ਵੀ ਚੱਲ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਸ਼ਿਆਂ ਵਿਰੁੱਧ, ਨਸ਼ੇ ਮਾੜੀ ਚੀਜ਼ ਹੈ। ਜੋ ਅੱਜ ਕੱਲ੍ਹ ਨਸ਼ੇ ਇਹ ਚੱਲ ਰਹੇ ਨੇ, ਇਹ ਨਸ਼ੇ ਬਹੁਤ ਹੀ ਘਾਤਕ ਨੇ। ਪਹਿਲਾਂ ਵਾਲੇ ਨਸ਼ਿਆਂ ਨਾਲੋਂ ਬਹੁਤ ਇਹ ਡਿਫਰੈਂਟ ਨੇ, ਕਿਉਂਕਿ ਪਹਿਲੇ ਨਸ਼ੇ ਇੰਨੇ ਮਾਰੂ ਨਹੀਂ ਸੀ ਜਿੰਨੇ ਇਹ ਨਸ਼ੇ ਮਾਰੂ ਨੇ। ਔਰ ਨਸ਼ਿਆਂ 'ਤੇ ਕੰਟਰੋਲ ਹੋਣਾ ਚਾਹੀਦਾ। ਸਰਕਾਰ ਉਪਰਾਲਾ ਕਰ ਰਹੀ ਹੈ, ਬਹੁਤ ਵਧੀਆ ਗੱਲ ਹੈ, ਲੇਕਿਨ ਉਹਦੇ ਵਿੱਚ ਜੇ ਕੋਈ ਨਸ਼ਾ ਕਰਦਾ ਜਾਂ ਦੋ ਗ੍ਰਾਮ ਜਾਂ ਚਾਰ ਗ੍ਰਾਮ ਵਾਲਾ ਛੋਟਾ ਛੋਟਾ ਬੰਦਾ ਤੁਰਿਆ ਫਿਰਦਾ, ਉਹਨੂੰ ਫੜ ਕੇ ਇਹ ਆਪਣੀ ਨੰਬਰ ਆਫ ਜਿਹੜੇ ਹੈਗੇ ਆ ਇਹਨਾਂ ਨੂੰ ਫੜਨ ਦੀ ਇਹ ਨੰਬਰ ਵਧਾ ਰਹੇ ਨੇ। ਲੇਕਿਨ ਅਸਲ ਵਿੱਚ ਇਹ ਕਾਬੂ ਤਾਂ ਹੋਣਾ ਜੇਕਰ ਤੁਸੀਂ ਸੋਰਸ ਨੂੰ ਫੜੋ। ਇਹ ਸਪਲਾਈ ਕਿੱਥੋਂ ਹੁੰਦੇ ਨੇ? ਸਪਲਾਈ ਕੋਈ ਦੋ ਦੋ ਚਾਰ ਚਾਰ ਗ੍ਰਾਮ ਵਾਲੇ ਸਪਲਾਇਰ ਨਹੀਂ ਹੈਗੇ। ਜਿਹੜੇ ਮੇਨ ਇੱਥੇ ਕੰਮ ਕਰਨ ਵਾਲੇ ਨੇ, ਉਹ ਕਿਲੋਆਂ 'ਚ ਜ਼ਿਆਦਾ, ਆਪਣੀ ਨਫਰੀ 'ਚ ਜ਼ਿਆਦਾ ਕੁਆਂਟਿਟੀ 'ਚ ਜਿਹੜੇ ਵੇਚਣ ਵਾਲੇ ਆ। ਜਿੰਨਾ ਚਿਰ ਸਪਲਾਈ ਲਾਈਨ ਨਹੀਂ ਟੁੱਟਦੀ, ਉਨਾ ਚਿਰ ਨਸ਼ਿਆਂ 'ਤੇ ਕੰਟਰੋਲ ਨਹੀਂ ਹੋ ਸਕਦਾ। ਭਾਵੇਂ ਸਰਕਾਰ ਉਪਰਾਲੇ ਕਰ ਰਹੀ ਹੈ, ਲੇਕਿਨ ਇਹ ਉਪਰਾਲੇ ਉਹਨਾਂ ਦੇ ਤਾਂ ਹੀ ਕਾਮਯਾਬ ਹੋਣਗੇ ਜੇਕਰ ਇਹ ਜਿੱਥੋਂ ਨਸ਼ਾ ਚੱਲਦਾ ਉਹ ਸੋਰਸ ਨੂੰ ਨਹੀਂ ਫੜਦੇ।
ਇਹ ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਸਰਦਾਰ ਪਾਲ ਸਿੰਘ ਗਰੇਵਾਲ ਸੀ, ਜਿਹੜੇ ਕਹਿੰਦੇ ਕਿ ਸਰਕਾਰ ਨੂੰ ਜਿਹੜੀਆਂ ਨੀਤੀਆਂ ਚਲਾਈਆਂ ਹੋਈਆਂ ਨੇ ਉਹਨਾਂ ਦਾ ਲੋਕ ਦਿਖਾਵਾ ਘੱਟ ਕਰਨਾ ਚਾਹੀਦਾ, ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਭਾਵੇਂ ਉਹ ਸਿੱਖਿਆ ਨੀਤੀ ਹੈ ਭਾਵੇਂ ਯੁੱਧ ਨਸ਼ਿਆਂ ਵਿਰੁੱਧ ਹੈ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।